ਸੱਜਣੋ, ਮਿੱਤਰੋ, ਬੇਲੀਓ, ਸੁਰਜੀਤ ਪਾਤਰ ਦੇ ਬਾਰੇ ਜਦੋਂ ਗੱਲ ਕਰਦੇ ਆਂ ਤਾਂ ਊਈਂ ਮਸੋਸੇ ਜਿਹੇ ਜਾਂਦੇ ਆਂ। ਹੱਸਦਾ, ਖੇਡਦਾ, ਗੁਟਕਦਾ, ਲਿਖਦਾ, ਇੰਨਾ ਸਰਗਰਮ ਬੰਦਾ ਸੀ, ਐਂ ਲੱਗਦਾ ਵੀ ਐਵੇਂ ਹੀ ਤੁਰ ਗਿਆ ਬਸ। ਹਰ ਇੱਕ ਨੂੰ ਹੀ ਇੱਦਾਂ ਲੱਗਦਾ, ਜਿੱਥੇ ਕਿਤੇ ਵੀ ਗੱਲ ਚੱਲਦੀ ਆ, ਇੱਦਾਂ ਲੱਗਦਾ ਵੀ ਆਪਣੇ ਜਿਵੇਂ ਪਰਿਵਾਰ ਦਾ ਹੀ ਮੈਂਬਰ ਕੋਈ ਚਲਿਆ ਗਿਆ। ਤੋਬਾ, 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 ਬੱਲੇ, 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 ਉਹਦੇ ਜਾਣ ਦਾ ਜਿੰਨਾ ਸੋਗ ਮਨਾਇਆ ਗਿਆ। ਕਦੇ ਉਹਦੀ ਕਵਿਤਾ ਯਾਦ ਆਉਂਦੀ ਹੈ, ਕਦੇ ਉਹਦੀ ਗਜ਼ਲ ਯਾਦ ਆਉਂਦੀ ਹੈ, ਕਦੇ ਉਹਦਾ ਗੀਤ ਯਾਦ ਆਉਂਦਾ, ਕਦੇ ਉਹਦੀਆਂ ਗੱਲਾਂ ਯਾਦ ਆਉਂਦੀਆਂ। ਇਹ ਜੋ ਫੋਟੋ ਅਸੀਂ ਪਾ ਰਹੇ ਹਾਂ, ਇਹ ਸੁਰਜੀਤ ਪਾਤਰ ਦੀ ਇੱਕ ਕਵਿਤਾ ਸ਼ਾਮਾਂ ਤੇ ਸਵੇਰਾਂ। ਇਹ ਕਟਿੰਗ ਮੇਰੇ ਕੋਲੇ, ਜਿਵੇਂ ਮੈਂ ਦੱਸਦਾ ਹੀ ਹੁੰਨਾ ਵੀ ਫੋਟੋਆਂ ਵੀ ਇੱਦਾਂ ਦੀਆਂ ਸਾਂਭੀਆਂ ਪਈਆਂ, ਕਟਿੰਗ ਸਾਂਭੀਆਂ ਪਈਆਂ। ਇਹਦੇ ਉੱਤੇ ਦੇਖ ਲਓ, ਇਹਦੇ ਉੱਤੇ ਜਿਹੜਾ ਸੰਨ ਲਿਖਿਆ ਹੋਇਆ ਉਹ ਜਨਵਰੀ 1973 ਆ। ਦ੍ਰਿਸ਼ਟੀ ਰਸਾਲਾ, ਇਹ ਬਰਜਿੰਦਰ ਸਿੰਘ ਹੋਣੀਂ ਕੱਢਦੇ ਹੁੰਦੇ ਸੀਗੇ ਜਲੰਧਰੋਂ, ਬਹੁਤ ਤਕੜਾ ਸਾਹਿਤਕ ਰਸਾਲਾ ਸੀ। ਜਨਵਰੀ 1973 ਦੇ ਹਿਸਾਬ ਨਾਲ, ਯਾਨੀ ਇਹਦਾ ਮਤਲਬ ਆ ਬਈ ਇਹ ਕਵਿਤਾ, ਇਹ ਕਾਗਜ਼ ਮੇਰੇ ਕੋਲੇ 50 ਸਾਲ ਪੁਰਾਣਾ। ਇਹ ਕਵਿਤਾ ਭਾਵੇਂ ਬਹੁਤ ਉਹਦੀਆਂ ਪਾਤਰ ਸਾਹਿਬ ਦੀਆਂ ਮਸ਼ਹੂਰ ਕਵਿਤਾਵਾਂ ਚੋਂ ਨਹੀਂ, ਪਰ ਬਹੁਤ ਵਧੀਆ ਕਵਿਤਾਵਾਂ ਚੋਂ। ਜਿਵੇਂ ਇੱਕ ਮੀਸ਼ੇ ਦਾ ਅੰਦਾਜ਼ ਸੀ, ਕਾਵਿ ਸ਼ੈਲੀ ਸੀ, ਪਾਤਰ ਨੇ ਵੀ ਉਸ ਕਾਵਿ ਸ਼ੈਲੀ 'ਚ ਹੀ ਇਹ ਕਵਿਤਾ ਲਿਖੀ ਸੀ। ਇਸੇ ਕਰਕੇ ਉਹਨੇ ਇਹਦੇ ਨਾਲ ਲਿਖਿਆ ਸੀ ਬਤਰਜ਼ ਮੀਸ਼ਾ। ਮੀਸ਼ਾ ਪਾਤਰ ਤੋਂ ਪ੍ਰਭਾਵਿਤ ਸੀ, ਪਾਤਰ ਮੀਸ਼ੇ ਤੋਂ ਪ੍ਰਭਾਵਿਤ ਸੀ। ਇਸ ਕਵਿਤਾ ਨੂੰ ਤੁਸੀਂ ਪੂਰੀ ਤਰ੍ਹਾਂ ਪੜ੍ਹ ਹੀ ਲੈਣਾ, ਪਰ ਫਿਰ ਵੀ ਇਹਦੀਆਂ ਕੁਝ ਸਤਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਬਸ ਕੀ ਕਹਿਣਾ ਕਿ ਇਹਦੇ 'ਚ ਕੀ ਅਹਿਸਾਸ ਆ, ਕੀ ਦੁੱਖ ਆ, ਕੀ ਦਰਦ ਆ। ਦਿਨ ਚੜ੍ਹਿਆ ਕਬਰਾਂ ਚੋਂ ਜਾਗੇ, ਚੱਲ ਓ ਮਨਾ ਕੋਈ ਹੀਲਾ ਕਰੀਏ, ਤੱਤੀ ਚਾਹ ਦੀ ਚੁਸਕੀ ਭਰੀਏ। ਸੜਕਾਂ ਉੱਤੇ ਰੌਣਕ ਹੋਈ, ਹੁਸਨ ਦਾ ਟੁਕੜਾ ਕੋਈ ਕੋਈ, ਰੱਬ ਦੀ ਲੀਲਾ ਵੇਖਣ ਤੁਰੀਏ, ਕਾਹਨੂੰ ਕੱਲੇ ਬਹਿ ਕੇ ਝੁਰੀਏ। ਆਹ ਦੇਖਣਾ ਕਿ ਮਾਂ ਦੀਆਂ ਰੀਝਾਂ, ਵੀਰ ਦੇ ਸੁਪਨੇ, ਭੈਣ ਦੇ ਫਰਜ਼ ਨਿਭਾਵਣ ਖਾਤਰ, ਚੱਲ ਅਫਸਰ ਨੂੰ ਜੀ ਜੀ ਕਰੀਏ। ਕਾਫਰ ਭਟਕਦੀਆਂ ਸੋਚਾਂ ਨੂੰ ਸਿਰ ਵਿੱਚ ਦੜਕੇ, ਉੱਤੋਂ ਦੀ ਦਸਤਾਰ ਸਜਾਈਏ, ਅੱਜ ਦੇ ਦਿਨ ਵੀ ਹੇਠਾਂ ਉੱਤਾ ਕਰ ਕੁਰ ਆਈਏ। ਗੈਰਤ ਨੇ ਕੀ ਦੁੱਧ ਦੇਣਾ ਹੈ, ਅਣਖਾਂ ਨੂੰ ਕੀ ਅੰਬ ਲੱਗਦੇ ਨੇ, ਅਣਖ ਦੀ ਰੋਟੀ ਨਾਲੋਂ ਸਾਨੂੰ ਕਣਕ ਦੀ ਰੋਟੀ ਹੀ ਚੰਗੀ ਹੈ। ਇਹ ਹੈ ਸ਼ਾਮਾਂ ਤੇ ਸਵੇਰਾਂ ਕਵਿਤਾ ਦੀਆਂ ਕੁਝ ਸਤਰਾਂ।
ਬਾਕੀ ਕਵਿਤਾ ਪੂਰੀ ਦੀ ਪੂਰੀ ਤੁਸੀਂ ਆਪ ਪੜ੍ਹ ਲਓ। ਪਾਤਰ ਦੀਆਂ ਜਿਹੜੀਆਂ ਮਸ਼ਹੂਰ ਗਜ਼ਲਾਂ ਜਾਂ ਸ਼ੇਅਰ ਆ, ਉਹ ਤਾਂ ਬਹੁਤੇ ਜਾਣਦੇ ਹੀ ਆ। ਮੈਂ ਕੁਝ ਹੋਰ ਸ਼ੇਅਰ ਬੋਲਦਾ ਜਿਹੜੇ ਉਹਦੇ ਵਧੀਆ ਤੇ ਬਹੁਤ ਵਧੀਆ ਸ਼ੇਅਰ ਆ, ਪਰ ਇਹ ਬਹੁਤ ਸਾਹਮਣੇ ਨਹੀਂ ਆਏ। ਥੋੜ੍ਹੇ ਹੀ ਹੋਣਗੇ, ਬਹੁਤ ਥੋੜ੍ਹੇ ਹੋਣਗੇ ਜਿਨ੍ਹਾਂ ਨੇ ਇਹ ਸ਼ੇਅਰ ਸੁਣੇ ਜਾਂ ਪੜ੍ਹੇ ਹੋਣਗੇ। ਤੇ ਲਓ, ਸਾਂਝੇ ਕਰਦੇ ਆਂ। ਆਖਰ ਕਿੰਨੇ ਕੁ ਡੂੰਘੇ ਕਿਸੇ ਅੰਦਰ ਲੱਥ ਜਾਓਗੇ, ਮੁੜ ਕੇ ਲਾਸ਼ ਵਾਂਗੂੰ ਸਤ੍ਹਾ ਉੱਤੇ ਤੈਰ ਆਓਗੇ। ਮੇਰੇ ਕੋਲੋਂ ਕੀ ਪੁੱਛਦੇ ਹੋ, ਮੈਂ ਤਾਂ ਕੇਵਲ ਗੂੰਜ, ਗੋਲੀ ਵੀ ਕਿਸੇ ਹੋਰ ਨੇ ਮਾਰੀ, ਮਰਿਆ ਵੀ ਕੋਈ ਹੋਰ। ਭਸਮ ਹੋ ਜਾਣਗੇ ਤੇਰੀ ਕੈਨਵਸ ਦੇ ਚਿੜੀਆਂ ਮੋਰ, ਇਉਂ ਸ਼ਹਿਰ ਧੁਖਦਾ ਰਿਹਾ ਕੁਝ ਅਰਸਾ ਜੇ ਹੋਰ। ਇੱਕ ਹੋਰ ਗਜ਼ਲ ਦੇ ਸ਼ੇਅਰ ਦੇਖੋ, ਕਹਿੰਦਾ ਕਿ ਮੈਂ ਤਾਂ ਕੁਝ ਨਹੀਂ ਆਖਿਆ ਬਿਜਲੀ ਦੇ ਆਉਣ ਨਾਲ, ਆਪੇ ਹੀ ਦੀਵਾ ਬੁਝ ਗਿਆ ਪੱਖੇ ਦੀ ਪੌਣ ਨਾਲ। ਮਰ ਖਪ ਗਿਆਂ ਨੂੰ ਦਿਸ ਨਹੀਂ ਸਕਦੇ ਘਰਾਂ ਦੇ ਰਾਹ, ਕੰਧਾਂ ਉੱਤੇ ਰੋਜ਼ ਹੀ ਦੀਵੇ ਜਗਾਉਣ ਨਾਲ। ਸੂਰਜ ਗਿਆ, ਤਾਰੇ ਗਏ, ਚਿਹਰੇ ਹਜ਼ਾਰ ਚੰਦ, ਕੀ ਕੁਝ ਜ਼ਮੀਂ ਤੇ ਢਹਿ ਪਿਆ ਬੰਦੇ ਦੀ ਧੌਣ ਨਾਲ। ਤੇ ਇੱਕ ਹੋਰ ਗਜ਼ਲ ਦਾ ਸ਼ੇਅਰ ਦੇਖੋ। ਅੱਧੀ ਰਾਤ ਸ਼ਹਿਰ ਦੇ ਅੰਦਰ ਖੜਕੇ ਟੈਲੀਫੋਨ ਬਈ, ਇੱਕ ਤਿਹਾਏ ਖੰਜਰ ਕੀਤਾ ਝੀਲ ਕਿਸੇ ਦਾ ਖੂਨ ਬਈ। ਸੂਰਜ ਕੈਦੀ ਧੁੱਪਾਂ ਦੇ ਤੇ ਫੁੱਲ ਕੈਦੀ ਖੁਸ਼ਬੂਆਂ ਦੇ, ਸਾਨੂੰ ਤਾਂ ਇਹ ਸਮਝ ਨਹੀਂ ਆਉਂਦੇ ਸ਼ਹਿਰਾਂ ਦੇ ਕਾਨੂੰਨ ਬਈ। ਇੱਕ ਹੱਥ ਤੇਰੇ ਚੰਨ ਹੁੰਦਾ ਸੀ, ਦੂਜੇ ਹੱਥ ਤੇ ਸੂਰਜ ਸੀ। ਉਹ ਜੋ ਪਹਿਲਾਂ ਪਹਿਲ ਹੁੰਦਾ ਸੀ, ਕਿੱਧਰ ਗਿਆ ਜਨੂੰਨ ਬਈ। ਸੁਰਜੀਤ ਪਾਤਰ ਪੰਜਾਬੀ ਕਵਿਤਾ ਦਾ, ਅਜੋਕੀ ਪੰਜਾਬੀ ਕਵਿਤਾ ਦਾ ਬਹੁਤ ਵੱਡਾ ਹਸਤਾਖਰ ਸੀ। ਸੁਰਜੀਤ ਪਾਤਰ ਨੂੰ ਸਾਡੇ ਵੱਲੋਂ ਦੋਹਾਂ ਹੱਥਾਂ ਨਾਲ ਸਲੂਟ, 100 ਸਲੂਟ। ਹਾਂ ਸੱਚ, ਇੱਕ ਗੱਲ ਹੋਰ ਚੇਤੇ ਆਈ। ਮੋਹਨ ਸਿੰਘ ਮੇਲੇ 'ਚ, ਬਹੁਤ ਚਿਰਾਂ ਦੀ ਗੱਲ ਹੈ ਇਹ, ਅਸੀਂ ਘੁੰਮ ਫਿਰ ਰਹੇ ਸੀ ਤਾਂ ਕੀ ਹੋਇਆ, ਮੇਰੇ ਖਿਆਲ 'ਚ ਆਇਆ ਵੀ ਕੁਲਦੀਪ ਮਾਣਕ ਤੇ ਸੁਰਜੀਤ ਪਾਤਰ ਦੀ ਇਕੱਠਿਆਂ ਫੋਟੋ ਕਰਾਈ ਜਾਵੇ। ਪਾਤਰ ਨੂੰ ਮੈਂ ਕਿਹਾ ਵੀ ਇੱਥੇ ਹੀ ਰੁਕੀਂ ਇੱਕ ਮਿੰਟ।
ਮੈਂ ਆਇਆ। ਦਵਾ ਦਵ ਕੁਲਦੀਪ ਮਾਣਕ ਨੂੰ ਫੜਿਆ ਤੇ ਉਹਨੂੰ ਕਿਹਾ ਵੀ ਉੱਥੇ ਕੁ ਚੱਲ ਕੇ ਤੂੰ ਖੜ੍ਹ ਖੂੰਜੇ ਕੋਲੇ, ਮੈਂ ਆਇਆ। ਉਹ ਕਹਿੰਦਾ ਗੱਲ ਤਾਂ ਦੱਸ ਜਾ। ਮੈਂ ਕਿਹਾ ਆ ਕੇ ਦੱਸਦਾ। ਮੈਂ ਕੀ ਕੀਤਾ, ਦਵਾ ਦਵ ਬਾਜਵੇ ਨੂੰ ਬਾਹੋਂ ਫੜ ਕੇ ਲਿਆਂਦਾ, ਬਟਾਲੇ ਵਾਲੇ ਹਰਭਜਨ ਬਾਜਵੇ ਨੂੰ। ਫਿਰ ਪਾਤਰ ਦੀ ਤੇ ਮਾਣਕ ਦੀ, ਇੱਕ ਗਾਇਕੀ ਦੇ ਅੰਬਰ ਦਾ ਵੱਡਾ ਤਾਰਾ, ਇੱਕ ਸਾਹਿਤ ਦੇ ਅੰਬਰ ਦਾ ਵੱਡਾ ਤਾਰਾ, ਦੋਨਾਂ ਦੀ ਜੱਫੀ ਪਵਾਈ ਤੇ ਬਾਜਵੇ ਤੋਂ ਫੋਟੋ ਖਿਚਵਾਈ। ਉਹ ਫੋਟੋ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।